ਤੋ ਮੂਲ ਬੁਨਿਆਦ ਐਸੇ ਵੀ ਕੁਝ ਮਹਾਪੁਰਸ਼ਾਂ ਦੇ ਮੰਤਰ ਆਉਂਦੇ ਨੇ। ਮੰਤਰ ਕਹਿੰਦੇ ਨੇ ਬੋਲ ਨੂੰ, ਪੰਜਾਬੀ ਚ ਅਸੀਂ ਕਹਿੰਦੇ ਹਾਂ ਵਾਕ, ਬੋਲਣਾ। ਸੰਸਕ੍ਰਿਤ ਦੇ ਵਿੱਚ ਕਹਿੰਦੇ ਨੇ ਮੰਤਰ, ਫਲਾਣੇ ਦਾ ਮੰਤਰ ਹੈ। ਮੰਤਰ ਦੇ ਅੱਖਰੀ ਅਰਥ ਇਹ ਨੇ ਫਲਾਣੇ ਦਾ ਬੋਲ ਹੈ, ਹੋਰ ਮੰਤਰ ਦੇ ਅਰਥ ਨਹੀਂ ਨੇ ਕੁਝ। ਗੁਰੂ ਮੰਤਰ, ਗੁਰੂ ਦਾ ਬੋਲ, ਗੁਰੂ ਦਾ ਵਾਕ, ਗੁਰੂ ਦੀ ਆਵਾਜ਼, ਅਰਥ ਇਹੀ ਬਣਦੇ ਨੇ ਮੰਤਰ ਦੇ। ਚੂੰਕਿ ਭਾਰਤ ਦੀ ਪ੍ਰਾਚੀਨ ਭਾਸ਼ਾ ਤੇ ਪੁਰਾਣੇ ਸਾਰੇ ਧਰਮ ਗ੍ਰੰਥਾਂ ਦੀ ਭਾਸ਼ਾ ਸੰਸਕ੍ਰਿਤ ਰਹੀ ਹੈ, ਤੇ ਸੰਸਕ੍ਰਿਤ ਦੇ ਵਿੱਚ ਬੋਲ ਨੂੰ ਕਹਿੰਦੇ ਨੇ ਮੰਤਰ। ਫਲਾਣੇ ਦੇ ਮੰਤਰ ਨੇ, ਭਾਵ ਫਲਾਣੇ ਦੇ ਬੋਲ ਨੇ। ਮਨੁੱਖ ਕਰੀਬਨ ਕਰੀਬਨ ਨੱਬੇ ਫੀਸਦੀ ਆਪਣੇ ਬੋਲਾਂ ਰਾਹੀਂ ਪ੍ਰਗਟ ਹੁੰਦਾ ਹੈ, ਦਸ ਫੀਸਦੀ ਬਾਕੀ ਵਿਵਹਾਰ ਨਾਲ। ਤੁਸੀਂ ਕਿਸੇ ਦੀ ਅੱਖਾਂ ਵੇਖ ਕੇ, ਕੰਨ ਵੇਖ ਕੇ, ਨੱਕ ਵੇਖ ਕੇ, ਹੱਥ ਪੈਰ ਵੇਖ ਕੇ ਕੁਝ ਅੰਦਾਜ਼ਾ ਨਹੀਂ ਲਾ ਸਕਦੇ ਕਿ ਇਹ ਕੀ ਹੈ, ਇਹ ਮਨੁੱਖ ਕੀ ਹੈ, ਕਿਸ ਤਰ੍ਹਾਂ ਅੰਦਾਜ਼ਾ ਲਾਓਗੇ? ਮਨੁੱਖ ਨੂੰ ਨਾਪਣ ਤੇ ਤੋਲਣ ਦਾ ਢੰਗ ਹੈ ਉਸ ਦੀ ਗੁਫ਼ਤਗੂ, ਉਸ ਦੇ ਬੋਲ। ਕੁਝ ਧਾਰਮਿਕ ਵਿਦਵਾਨ ਤਾਂ ਐਸਾ ਕਹਿੰਦੇ ਨੜਿਨਵੇਂ ਫੀਸਦੀ ਮਨੁੱਖ ਆਪਣੇ ਬੋਲਾਂ ਰਾਹੀਂ ਪ੍ਰਗਟ ਹੁੰਦਾ ਹੈ, ਲੇਕਿਨ ਬਹੁ ਗਿਣਤੀ ਦੇ ਵਿਚਾਰਕ ਕਹਿੰਦੇ ਨੱਬੇ ਫੀਸਦੀ ਮਨੁੱਖ ਆਪਣੇ ਬੋਲਾਂ ਰਾਹੀਂ ਪ੍ਰਗਟ ਹੁੰਦਾ ਹੈ, ਬਾਕੀ ਦਸ ਫੀਸਦੀ ਉਹਦੇ ਨੈਣ ਵੇਖ ਕੇ, ਉਹਦਾ ਮੱਥਾ ਵੇਖ ਕੇ, ਉਹਦਾ ਚਿਹਰਾ ਵੇਖ ਕੇ ਅੰਦਾਜ਼ੇ ਲੱਗਦੇ ਨੇ, ਉਹ ਹਰ ਮਨੁੱਖ ਲਾ ਨਹੀਂ ਸਕਦਾ ਅੰਦਾਜ਼ਾ। ਲੇਕਿਨ ਬੋਲ ਅਗਰ ਉਸੇ ਦੀ ਭਾਸ਼ਾ ਦੇ ਜੋ ਸਰੋਤਾ ਸਮਝਦਾ ਹੈ, ਜਾਣਦਾ ਹੈ, ਆਖਿਆ ਜਾਏ ਤਾਂ ਮਨੁੱਖ ਨੱਬੇ ਫੀਸਦੀ ਆਪਣੇ ਬੋਲਾਂ ਰਾਹੀਂ ਪ੍ਰਗਟ ਹੁੰਦਾ ਹੈ, ਜਾਂ ਇੰਜ ਕਹਿ ਲਈਏ ਨੜਿਨਵੇਂ ਫੀਸਦੀ ਪ੍ਰਗਟ ਹੁੰਦਾ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਤੇ ਕਥਨ ਅਨੁਸਾਰ ਪ੍ਰਮਾਤਮਾ ਸੌ ਪਰਸੈਂਟ ਸ਼ਬਦ ਰਾਹੀਂ ਪ੍ਰਗਟ ਹੁੰਦਾ ਹੈ, ਬੋਲ ਰਾਹੀਂ ਪ੍ਰਗਟ ਹੁੰਦਾ ਹੈ, ਉਂਝ ਨਹੀਂ, ਕੁਛ ਨਹੀਂ ਪਤਾ ਚੱਲੇਗਾ ਉਹ ਕੀ ਹੈ, ਕੁਛ ਵੀ ਨਹੀਂ ਪਤਾ ਚੱਲੇਗਾ। ਈਸ਼ਵਰ ਵੇਖਣ ਦਾ ਵਿਸ਼ਾ ਨਹੀਂ, ਈਸ਼ਵਰ ਸੁੰਘਣ ਦਾ ਵਿਸ਼ਾ ਨਹੀਂ, ਔਰ ਈਸ਼ਵਰ ਸਪਰਸ਼ ਕਰਨ ਦਾ ਵਿਸ਼ਾ ਨਹੀਂ। ਇਸ ਨੂੰ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਸਿਰਫ ਸੁਣਨਾ, ਤੇ ਸੁਣ ਕੇ ਹੀ ਪਤਾ ਚੱਲੇਗਾ ਉਹ ਕੀ ਹੈ। ਤੋ ਕਿਸ ਤੋਂ ਸੁਣੀਏ ਤੇ ਕੀ ਸੁਣੀਏ, ਉਸੇ ਦੇ ਬੋਲ ਸੁਣੀਏ।
ਪਰਮਾਤਮਾ ਦੇ ਬੋਲ ਸੁਣੀਏ। ਤਾਂ ਪਰਮਾਤਮਾ ਦੇ ਬੋਲ ਕੀ ਨੇ? ਅਸੀਂ ਅਵਤਾਰੀ ਪੁਰਸ਼, ਪੈਗੰਬਰੀ ਪੁਰਸ਼ ਉਹਨਾਂ ਨੂੰ ਆਖਿਆ ਜਿਨ੍ਹਾਂ ਨੇ ਐਲਾਨੀਆ ਕਿਹਾ ਕਿ ਅਸੀਂ ਜੋ ਕੁਝ ਕਹਿ ਰਹੇ ਹਾਂ ਇਹ ਬੋਲ ਸਾਡੇ ਨਹੀਂ ਨੇ, ਪ੍ਰਭੂ ਦੇ ਨੇ, ਪਰਮਾਤਮਾ ਦੇ ਨੇ। ਅਸੀਂ ਸੁਣੇ ਨੇ, ਸਾਨੂੰ ਪ੍ਰਭੂ ਨੇ ਸੁਣਾਏ ਨੇ ਔਰ ਇਸ ਵਾਸਤੇ ਸੁਣਾਏ ਨੇ ਜਗਤ ਨੂੰ ਸੁਣਾਓ। ਜੈਸੇ ਕਲਗੀਧਰ ਪਿਤਾ ਕਹਿੰਦੇ ਨੇ, ਜੋ ਨਿਜ ਪ੍ਰਭ ਮੋ ਸੋ ਕਹਾ ਸੋ ਕਹਿਓ ਜਗ ਮਾਹਿ। ਜੋ ਕੁਛ ਮੈਨੂੰ ਪ੍ਰਭੂ ਨੇ ਕਿਹਾ ਜਗਤ ਨੂੰ ਕਹਿ ਰਿਹਾ, ਮੇਰੇ ਆਪਣੇ ਬੋਲ ਨਹੀਂ ਨੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਇੱਥੇ ਤੱਕ ਫਰਮਾਨ ਕਰਦੇ ਨਾ, ਹਉ ਆਪੋਂ ਬੋਲ ਨਾ ਜਾਣਦਾ, ਉਹ ਕਿਹਾ ਸਭ ਹੁਕਮਾਉ ਜੀਉ। ਮੈਨੂੰ ਤੇ ਬੋਲਣਾ ਆਉਂਦਾ ਹੀ ਨਹੀਂ, ਮੈਂ ਤੇ ਕਹਿ ਹੀ ਨਹੀਂ ਸਕਦਾ। ਭਾਵ ਸਤਿਗੁਰੂ ਇਹ ਕਹਿ ਰਹੇ ਨੇ, ਮੈਂ ਵੱਧ ਤੋਂ ਵੱਧ ਬੋਲਾਂਗਾ, ਆਪਣੇ ਆਪ ਨੂੰ ਪ੍ਰਗਟ ਕਰਾਂਗਾ, ਆਪਣੇ ਬੋਲਾਂ ਦੇ ਰਾਹੀਂ ਆਪਣੇ ਸੁਭਾਅ ਨੂੰ ਪ੍ਰਗਟ ਕਰਾਂਗਾ। ਪਰ ਸੁਭਾਅ ਪਰਮਾਤਮਾ ਕੀ ਹੈ? ਪਰਮਾਤਮਾ ਪ੍ਰਗਟ ਹੋ ਸਕਦਾ ਹੈ ਪਰਮਾਤਮਾ ਦੇ ਬੋਲਾਂ ਰਾਹੀਂ। ਈਸ਼ਵਰ ਪ੍ਰਗਟ ਹੋ ਸਕਦਾ ਹੈ ਆਪਣੇ ਬੋਲਾਂ ਰਾਹੀਂ। ਇਸ ਦਾ ਮਤਲਬ ਰੱਬ ਬੋਲਦਾ ਹੈ। ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਠਾਕੁਰ ਹਮਰਾ ਸਦ ਬੋਲੰਤਾ। ਸਦ ਤੋਂ ਮੁਰਾਦ ਹਰ ਵਕਤ ਬੋਲ ਰਿਹਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਨੂੰ ਕਿਧਰੇ ਕਵੀ ਦੀ ਕਲਪਨਾ ਨਾ ਸਮਝ ਲੈਣਾ, ਬਸ ਇਤਨੀ ਗੱਲ ਹੈ। ਸਮਝਿਆ ਇਹ ਕਲਪਨਾ ਮਾਤਰ, ਕੁਛ ਨਹੀਂ ਪੱਲੇ ਪਏਗਾ, ਜ਼ਿੰਦਗੀ 'ਚ ਕੋਈ ਤਬਦੀਲੀ ਨਹੀਂ ਆਣੀ। ਇਸ ਵਾਸਤੇ ਕਹਿੰਦੇ ਨੇ ਜਦ ਪਰਮ ਪੁਰਖ ਦਾ ਕਲਾਮ ਸੁਣਨਾ ਹੈ ਤੇ ਅੰਦਰ ਭਾਵ ਇਤਨਾ ਹੋਵੇ, ਸਤ ਬਚਨ, ਭਾਵ ਇਹ ਬੋਲ ਸੱਚ ਹੈ ਤੇ ਸੱਚ ਮੰਨਣ ਲਈ ਹੈ, ਸੱਚ ਕਬੂਲ ਕਰਨ ਲਈ ਹੈ। ਮਹਾਰਾਜ ਕਹਿੰਦੇ ਨੇ ਮੈਨੂੰ ਬੋਲਣਾ ਹੀ ਨਹੀਂ ਆਉਂਦਾ, ਹਉ ਆਪੋ ਬੋਲ ਨਾ ਜਾਣਦਾ। ਫਿਰ ਤੁਸੀਂ ਇਤਨਾ ਬੋਲੇ, ਇਤਨਾ ਆਖਿਆ, ਇਹ ਕੀ ਹੈ? ਜਦ ਤੁਸੀਂ ਕਹਿੰਦੇ ਹੋ ਮੈਨੂੰ ਬੋਲਣਾ ਨਹੀਂ ਆਉਂਦਾ, ਹਉ ਆਪੋ ਬੋਲ ਨਾ ਜਾਣਦਾ। ਆਪਾ, ਮੈਂ ਐਸੇ ਬੋਲ ਨਹੀਂ ਜਾਣਦਾ ਜਿਹਦੇ ਚ ਮੇਰਾ ਆਪਾ ਪ੍ਰਗਟ ਹੋਵੇ, ਮੇਰੇ ਕੋਲ ਐਸੇ ਬੋਲ ਨਹੀਂ ਨੇ। ਜੋ ਕੁਛ ਆਖਿਆ ਬੋਲ ਹੀ ਮੇਰੇ ਨਹੀਂ ਨੇ। ਉਹ ਕਿਹਾ ਸਭ ਹੁਕਮ ਆਓ ਜੀਓ, ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਜੈਸੇ ਮਨੁੱਖ ਪ੍ਰਗਟ ਹੈ ਆਪਣੇ ਬੋਲ ਰਾਹੀਂ। ਬੋਲਤ ਹੀ ਪਹਿਚਾਨੀਐ ਸਾਧ ਅਸਾਧ ਕੋ ਥਾਟ, ਅੰਤਰ ਕੀ ਕਰਨੀ ਸਭੇ ਨਿਕਸੇ ਮੁਖ ਕੀ ਬਾਟ। ਦਸ ਵੀਹ ਦਿਨ ਕਿਸੇ ਦੀ ਸੰਗਤ ਕਰੋ, ਉਹਦੀ ਗੁਫ਼ਤਗੂ, ਉਹਦੇ ਬੋਲ ਚਾਲ ਦੇ ਚ ਉਹ ਸਾਰੇ ਦਾ ਸਾਰਾ ਪ੍ਰਗਟ ਹੋ ਜਾਏਗਾ, ਨਹੀਂ ਛੁਪ ਕੇ ਰਹਿ ਸਕਦਾ। ਪੱਕੀ ਗੱਲ ਦੱਸਾਂ, ਉਹਦੀ ਅੱਖਾਂ ਨੂੰ ਵੇਖ ਕੇ ਕੁਝ ਨਹੀਂ ਪਤਾ ਚੱਲੇਗਾ ਕੀ ਹੈ, ਉਹਦਾ ਨੱਕ ਵੇਖ ਕੇ ਕੁਝ ਨਹੀਂ ਪਤਾ ਚੱਲੇਗਾ ਕੀ ਹੈ, ਉਹਦਾ ਮੂੰਹ ਮੱਥਾ ਵੇਖ ਕੇ ਕੁਝ ਨਹੀਂ ਪਤਾ ਚੱਲੇਗਾ ਕੀ ਹੈ। ਵੱਧ ਤੋਂ ਵੱਧ ਇਤਨੇ ਅੰਦਾਜ਼ੇ ਲੱਗ ਸਕਦੇ ਨੇ ਕਿ ਚਿਹਰਾ ਖੂਬਸੂਰਤ ਹੈ, ਬਦਸੂਰਤ ਹੈ, ਦਰਮਿਆਨ ਹੈ, ਬਸ ਇੰਨਾ ਕਹਿ ਦਿਆਂਗੇ, ਔਰ ਕੀ ਹੈ। ਚਿਹਰਾ ਪ੍ਰਭਾਵਸ਼ਾਲੀ ਹੈ, ਆਕਰਸ਼ਣ ਰੱਖਦਾ ਹੈ, ਇਸ ਤਰ੍ਹਾਂ ਦੀਆਂ ਕੁਝ ਗੱਲਾਂ ਕਰ ਰਹੇ ਹਾਂਗੇ। ਅਗਰ ਇਸ ਹਿਸਾਬ ਨਾਲ ਵੀ ਚਿਹਰਾ ਕਰੂਪ ਹੈ ਤਾਂ ਵਾਕਈ ਇਹ ਮਨੁੱਖ ਠੀਕ ਨਹੀਂ ਹੋਵੇਗਾ, ਤਾਂ ਦੁਨੀਆ ਦੇ ਬੇਸ਼ਤਰ ਸੰਤ ਮਹਾਂਪੁਰਸ਼ ਉਹਨਾਂ ਨੂੰ ਧਾਰਮਿਕ ਦੁਨੀਆ ਚੋਂ ਇੱਕ ਪਾਸੇ ਕਰਨਾ ਪਏਗਾ। ਭਾਰਤ ਦਾ ਪ੍ਰਾਚੀਨ ਸੰਤ ਵੇਦ ਵਿਆਸ, ਜਿਹਨੇ ਚਾਰ ਵੇਦ ਲਿਖੇ, ਛੇ ਸ਼ਾਸਤਰਾਂ ਦੇ ਚੋਂ ਵੇਦਾਂਤ ਸ਼ਾਸਤਰ ਦਾ ਰਚੇਤਾ ਵਿਆਸ ਹੈ। ਭਵਿਸ਼ ਪੁਰਾਣ ਲਿਖਿਆ, ਗੀਤਾ ਲਿਖੀ, ਮਹਾਭਾਰਤ ਲਿਖਿਆ, ਔਰ ਪੰਜਾਬ ਦਾ ਵਗਦਾ ਹੋਇਆ ਦਰਿਆ ਇੱਕ ਇਸੇ ਰਿਸ਼ੀ ਦੇ ਨਾਂ ਤੇ ਹੈ, ਬਿਆਸ। ਇਸੇ ਦੇ ਕੰਢੇ ਬੈਠ ਕੇ ਇਸਨੇ ਲਿਖੇ। ਉਸ ਜ਼ਮਾਨੇ ਦਾ ਸਭ ਤੋਂ ਕਰੂਪ ਬੰਦਾ, ਉਸ ਜ਼ਮਾਨੇ ਦਾ। ਅਗਰ ਇਸ ਦੇ ਚਿਹਰੇ ਤੋਂ ਅੰਦਾਜ਼ਾ ਲਗਾਈਏ ਤੇ ਕੁਝ ਵੀ ਨਹੀਂ, ਪਰ ਇਹਦੇ ਬੋਲਾਂ ਨੂੰ ਸੁਣੀਏ ਤੇ ਬੜੀ ਗੱਲ, ਬੜੀ ਗੱਲ, ਹੈਰਾਨਗੀ ਹੁੰਦੀ ਹੈ। ਇਸ ਕਰੂਪ ਤਨ ਦੇ ਚੋਂ, ਇਸ ਕਰੂਪ ਮੂੰਹ ਮੱਥੇ ਦੇ ਚੋਂ ਇਤਨਾ ਸੁਹੱਪਣ ਨਿਕਲਿਆ, ਇਤਨੀ ਸੁੰਦਰਤਾ ਨਿਕਲੀ ਹੈ, ਇਤਨਾ ਜਮਾਲ ਨਿਕਲਿਆ, ਇਤਨਾ ਕਮਾਲ ਨਿਕਲਿਆ। ਕਹਿੰਦੇ ਨੇ ਜਨਕ ਦਾ ਗੁਰੂ ਅਸ਼ਟਾਵਕਰ ਆਪਣੇ ਜ਼ਮਾਨੇ ਦਾ ਸਭ ਤੋਂ ਕਰੂਪ ਬੰਦਾ। ਅਗਰ ਬਾਹਰੋਂ ਹੀ ਅੰਦਾਜ਼ਾ ਲਾਣਾ ਹੈ ਤਾਂ ਕਹਿ ਸਕਦੇ ਹਾਂ ਤੇ ਕੁਝ ਵੀ ਨਹੀਂ। ਹਾਂ, ਬੱਚੇ ਅੰਦਾਜ਼ਾ ਲਾ ਸਕਦੇ ਨੇ। ਕਹਿੰਦੇ ਨੇ ਅਸ਼ਟਾਵਕਰ ਬਾਹਰ ਨਿਕਲਦਾ ਸੀ, ਬੱਚੇ ਪੱਥਰ ਮਾਰਦੇ ਸਨ ਉਸ ਨੂੰ, ਬੱਚੇ ਪਾਗਲ ਪਾਗਲ ਕਰਕੇ ਕਹਿੰਦੇ ਸਨ। ਲੱਤਾਂ ਟੇੜੀਆਂ, ਬਾਹਾਂ ਟੇੜੀਆਂ, ਗਰਦਨ ਟੇੜੀ, ਕਮਰ ਟੇੜੀ, ਹਰ ਅੰਗ ਟੇੜਾ, ਅਸ਼ਟਵਕਰ ਅੱਠਾਂ ਥਾਵਾਂ ਤੋਂ ਟੇੜਾ ਸੀ। ਯਕੀਨ ਜਾਣੋ, ਮਨੁੱਖ ਨਾ ਆਪਣੀ ਨੱਕ ਰਾਹੀਂ ਪ੍ਰਗਟ ਆਉਂਦਾ ਹੈ, ਨਾ ਆਪਣੇ ਅੱਖਾਂ ਰਾਹੀਂ ਪ੍ਰਗਟ ਆਉਂਦਾ ਹੈ, ਨਾ ਆਪਣੀ ਨੇਤਰਾਂ ਰਾਹੀਂ ਪ੍ਰਗਟ ਆਉਂਦਾ ਹੈ, ਨਾ ਹੱਥ ਪੈਰਾਂ ਰਾਹੀਂ। ਮਨੁੱਖ ਦਾ ਅੰਤਿਸ਼ਕਰਨ ਪ੍ਰਗਟ ਹੁੰਦਾ ਉਸ ਦੇ ਬੋਲਾਂ ਤੋਂ।
ਬੋਲਤ ਹੀ ਪਹਿਚਾਨੀਐ ਸਾਧ ਅਸਾਧ ਕੋ ਥਾਤ। ਇਹਨਾਂ ਬੋਲਾਂ ਦੇ ਵਿੱਚ ਦੁੱਖ ਹੈ, ਇਹਨਾਂ ਬੋਲਾਂ ਦੇ ਵਿੱਚ ਪ੍ਰਸੰਨਤਾ ਹੈ, ਇਹਨਾਂ ਬੋਲਾਂ ਦੇ ਵਿੱਚ ਮੂਰਖਤਾ ਹੈ, ਇਹਨਾਂ ਬੋਲਾਂ ਦੇ ਵਿੱਚ ਗਿਆਨ ਹੈ, ਇਹਨਾਂ ਬੋਲਾਂ ਦੇ ਵਿੱਚ ਨਫ਼ਰਤ ਹੈ, ਇਹਨਾਂ ਬੋਲਾਂ ਦੇ ਵਿੱਚ ਪ੍ਰੇਮ ਹੈ, ਇਸ ਬੋਲ ਦੇ ਵਿੱਚ ਵਿਤਕਰਾ ਹੈ, ਇਸ ਬੋਲ ਦੇ ਵਿੱਚ ਸਮਦ੍ਰਿਸ਼ਟੀ ਹੈ। ਬੋਲ ਬਹੁਤ ਕੁਝ ਦੱਸਦੇ ਨੇ, ਬੋਲਾਂ ਤੋਂ ਬਹੁਤ ਕੁਝ ਪਤਾ ਚੱਲਦਾ ਹੈ। ਮਨੁੱਖ ਨੜਿਨਵੇਂ ਫੀਸਦੀ ਸਹਿਮਤ ਹਾਂ ਮੈਂ ਪ੍ਰਾਚੀਨ ਸਨਾਤਨੀ ਰਿਸ਼ੀਆਂ ਨਾਲ ਕਿ ਨੜਿਨਵੇਂ ਫੀਸਦੀ ਮਨੁੱਖ ਆਪਣੇ ਬੋਲਾਂ ਰਾਹੀਂ ਪ੍ਰਗਟ ਹੈ। ਅੱਜ ਦੇ ਆਚਾਰੀਆ ਕਹਿੰਦੇ ਨੇ ਘੱਟ ਤੋਂ ਘੱਟ ਨੱਬੇ ਫੀਸਦੀ ਮਨੁੱਖ ਆਪਣੇ ਬੋਲਾਂ ਰਾਹੀਂ ਪ੍ਰਗਟ ਹੁੰਦਾ ਹੈ। ਦਸ ਫੀਸਦੀ ਬਾਕੀ ਅੰਦਾਜ਼ਾ ਕੋਈ ਸਿਆਣੇ ਲਾ ਸਕਦੇ ਨੇ, ਕੋਈ ਵਿਰਲੇ। ਨੇਤਰ ਵੇਖ ਕੇ, ਇਸ ਦੇ ਮਸਤਕ ਦੇ ਹਾਵ ਭਾਵ ਵੇਖ ਕੇ, ਪਰ ਇਹ ਹਰ ਬੰਦੇ ਦੀ ਖੇਡ ਨਹੀਂ ਆਉਂਦੀ। ਜੈਸੇ ਹਰ ਮਨੁੱਖ ਸਾਇੰਟਿਸਟ ਨਹੀਂ ਆਉਂਦਾ ਤੇ ਪਦਾਰਥ ਦੇ ਗਹਿਰੇ ਤਲ ਦੇ ਚ ਨਹੀਂ ਜਾਂਦਾ, ਹਰ ਮਨੁੱਖ ਕੋਈ ਸੰਗੀਤਕਾਰ ਵੀ ਨਹੀਂ ਹੈ ਕਿ ਸੁਰਾਂ ਦੀ ਗਹਿਰਾਈ ਚਲਾ ਜਾਏ। ਹਰ ਮਨੁੱਖ ਚਿੱਤਰਕਾਰ ਵੀ ਨਹੀਂ ਆਉਂਦਾ ਕਿ ਰੰਗਾਂ ਦੀ ਬਰੀਕੀ ਨੂੰ ਸਮਝ ਜਾਏ। ਯਕੀਨ ਜਾਣੋ, ਇੱਕ ਦਰਖਤ ਸਾਨੂੰ ਹਰਾ ਦਿਖਾਈ ਦਿੰਦਾ ਹੈ, ਪਰ ਇੱਕ ਚਿੱਤਰਕਾਰ ਨੂੰ ਉਸੇ ਇੱਕ ਦਰਖਤ ਦੇ ਵਿੱਚ ਪਤਾ ਨਹੀਂ ਕਿਤਨੇ ਰੰਗ ਦਿਖਾਈ ਦੇ ਰਹੇ ਨੇ। ਉਂਝ ਮੈਨੂੰ ਨਹੀਂ ਪਤਾ ਚੱਲਣਾ ਸੀ। ਇੱਕ ਕਵੀ ਹੈ, ਅਕਸਰ ਦਾਸ ਦੇ ਨਾਲ ਇੰਡੀਆ ਦੇ ਵਿੱਚ ਭਰਮਣ ਕਰਦਾ ਹੈ, ਕਵੀ ਰੋਸ਼ਨ ਕਰਕੇ, ਪਿਆਰਾ ਸਿੰਘ ਰੋਸ਼ਨ, ਔਰ ਚਿੱਤਰਕਾਰ ਵੀ ਬੜਾ ਗਜ਼ਬ ਦਾ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ, ਗੁਰੂ ਗੋਬਿੰਦ ਸਿੰਘ ਜੀ ਦੀਆਂ ਹੋਰ ਧਾਰਮਿਕ ਸਥਾਨਾਂ ਦੀਆਂ ਬੜੀਆਂ ਸੋਹਣੀਆਂ ਸੋਹਣੀਆਂ ਤਸਵੀਰਾਂ ਬਣਾਈਆਂ ਨੇ। ਇੱਕ ਦਿਨ ਸ਼ੌਕੀਆ ਤੌਰ ਤੇ ਕਿਧਰੇ ਮੇਰੀ ਤਸਵੀਰ ਬਣਾ ਕੇ ਲਿਆ। ਮੈਂ ਕਿ ਤੂੰ ਤੇ ਬੜਾ ਬਾਕਮਾਲ ਆਰਟਿਸਟ ਹੈ। ਅਲਵਰ ਦੇ ਪਹਾੜ ਦੇ ਕੋਲ ਇੱਕ ਦਰਖਤ ਉਸ ਨੂੰ ਪਸੰਦ ਆ ਗਿਆ। ਕਹਿੰਦਾ ਮੈਂ ਇਹਦੀ ਤਸਵੀਰ ਬਣਾਉਣੀ ਹੈ। ਤੇ ਮੈਂ ਕਿਹਾ ਠੀਕ ਹੈ, ਬਣਾ। ਕਹਿੰਦਾ ਇੱਥੋਂ ਰੰਗ ਮਿਲ ਜਾਣਗੇ, ਮੈਂ ਰੰਗ ਨਹੀਂ ਲਿਆਇਆ ਅੰਮ੍ਰਿਤਸਰ ਤੋਂ। ਮੈਂ ਕਿਹਾ ਰੰਗ ਤੈਨੂੰ ਲੈ ਦੇਣੇ ਆ, ਹਰਾ ਰੰਗ ਤੈਨੂੰ ਚਾਹੀਦਾ ਹੋਣਾ। ਕਹਿੰਦਾ ਨਹੀਂ ਗਿਆਨੀ ਜੀ, ਦਸ ਪੰਦਰਾਂ ਰੰਗ ਚਾਹੀਦੇ ਨੇ। ਮੈਂ ਕਿਹਾ ਦਰਖਤ ਹਰਾ ਹੈ ਤੇ ਦਰਖਤ ਦੀ ਤਸਵੀਰ ਬਣਾਉਣੀ ਹੈ ਨਾ ਤੂੰ, ਦਰਖਤ ਦਾ ਚਿੱਤਰ ਬਣਾਉਣਾ ਹੈ। ਕਹਿੰਦਾ ਨਹੀਂ, ਦਰਖਤ ਦੇ ਸੈਂਕੜੇ ਰੰਗ ਨੇ, ਸੈਂਕੜੇ ਰੰਗ ਨੇ। ਮੈਂ ਹੈਰਾਨ ਹੋਇਆ, ਦਰਖਤ ਦੇ ਸੈਂਕੜੇ ਰੰਗ ਨੇ, ਸਾਰੇ ਪੱਤੇ ਹਰੇ ਨੇ, ਸਾਰੇ ਤਾਂ ਹਰਾ ਹੀ ਹੈ। ਕਹਿੰਦਾ ਨਹੀਂ, ਇਹਨਾਂ ਹਰੇ ਪੱਤਿਆਂ ਦੇ ਵਿੱਚ ਵੀ ਸੈਂਕੜੇ ਤਰ੍ਹਾਂ ਦਾ ਹਰਾ ਰੰਗ ਹੈ, ਮੈਨੂੰ ਦੇਣੇ ਪੈਣਗੇ, ਇੱਕ ਰੰਗ ਨਾਲ ਗੱਲ ਨਹੀਂ ਬਣੇਗੀ। ਤੋ ਇੱਕ ਚਿੱਤਰਕਾਰ ਜਿਤਨਾ ਰੰਗਾਂ ਦੀ ਗਹਿਰਾਈ 'ਚ ਜਾਂਦਾ ਹੈ, ਆਮ ਮਨੁੱਖ ਨਹੀਂ ਜਾ ਸਕਦਾ। ਆਮ ਮਨੁੱਖ ਨੂੰ ਤੇ ਦਿਸੇਗਾ ਦਰਖਤ ਹਰਾ ਹੈ, ਪਰ ਯਕੀਨ ਜਾਣੋ ਕਿਤੇ ਗਹਿਰਾ ਹਰਾ ਹੈ, ਕਿਧਰੇ ਫਿੱਕਾ ਹਰਾ ਹੈ।
ਕਿਧਰੇ ਕੁਝ ਥੋੜਾ ਜਿਹਾ ਜ਼ਰਦੀ ਮਾਇਲ ਹੈ। ਇਹ ਬਹੁਤ ਸਾਰੇ ਰੰਗ ਇੱਕੋ ਹੀ ਦਰਖਤ ਦੇ ਵਿੱਚ ਇੱਕ ਚਿੱਤਰਕਾਰ ਨੂੰ ਦਿਖਾਈ ਦੇ ਸਕਦੇ ਨੇ, ਦੂਸਰੇ ਨੂੰ ਨਹੀਂ। ਤੋ ਜੈਸੇ ਹਰ ਮਨੁੱਖ ਕੋਈ ਚਿੱਤਰਕਾਰ ਨਹੀਂ ਆਉਂਦਾ, ਹਰ ਮਨੁੱਖ ਸੰਗਤਰਾਸ਼ ਨਹੀਂ ਆਉਂਦਾ, ਹਰ ਮਨੁੱਖ ਸੰਗੀਤਕਾਰ ਨਹੀਂ ਆਉਂਦਾ, ਹਰ ਮਨੁੱਖ ਦਾਰਸ਼ਨਿਕ ਨਹੀਂ ਆਉਂਦਾ, ਹਰ ਮਨੁੱਖ ਸਾਇੰਟਿਸਟ ਨਹੀਂ ਆਉਂਦਾ। ਹਰ ਮਨੁੱਖ ਮਨੁੱਖ ਦਾ ਸਿਰਫ ਮੂੰਹ ਮੱਥਾ ਵੇਖ ਕੇ ਕੁਝ ਨਹੀਂ ਅੰਦਾਜ਼ਾ ਲਾ ਸਕਦਾ। ਅਗਰ ਅੰਦਾਜ਼ਾ ਲਾਂਦਾ ਹੈ ਤਾਂ ਕਰੀਬਨ ਕਰੀਬਨ ਗਲਤ ਹੁੰਦੇ ਨੇ ਅਕਸਰ ਲੋਕਾਂ ਦੇ, ਕਿਉਂਕਿ ਮਨੁੱਖ ਪ੍ਰਗਟ ਹੁੰਦਾ ਹੈ ਆਪਣੇ ਬੋਲਾਂ ਰਾਹੀਂ। ਪ੍ਰਾਚੀਨ ਰਿਸ਼ੀ ਮੁਨੀਆਂ ਦੇ ਕਥਨ ਅਨੁਸਾਰ ਨੜਿਨਵੇਂ ਫੀਸਦੀ, ਅੱਜ ਦੇ ਧਾਰਮਿਕ ਆਚਾਰੀਆ ਕਹਿੰਦੇ ਨੇ ਨੱਬੇ ਫੀਸਦੀ ਮਨੁੱਖ ਆਪਣੇ ਬੋਲਾਂ ਰਾਹੀਂ ਪ੍ਰਗਟ ਹੁੰਦਾ ਹੈ। ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਪਰਮਾਤਮਾ ਤੇ ਸ਼ਬਦ ਰਾਹੀਂ ਪ੍ਰਗਟ ਹੁੰਦਾ ਹੈ, ਪੂਰੇ ਦਾ ਪੂਰਾ ਬੋਲਾਂ ਰਾਹੀਂ ਪ੍ਰਗਟ ਹੁੰਦਾ ਹੈ। ਤੇ ਜੇ ਬੋਲਾਂ ਰਾਹੀਂ ਪ੍ਰਗਟ ਹੁੰਦਾ ਹੈ ਤਾਂ ਬੋਲ ਕਿਹੜੇ ਨੇ? ਠਾਕੁਰ ਹਮਰਾ ਸਦ ਬੋਲੰਤਾ, ਕਦੀ ਚੁੱਪ ਨਹੀਂ ਕਰਦਾ। ਥੋੜਾ ਜਿਹਾ ਮੈਂ ਅਰਜ਼ ਕਰਦੇ ਹਾਂ, ਈਸ਼ਵਰ ਇੱਕ ਵਿਆਪਕ ਸ਼ਕਤੀ ਹੈ, ਸਤਾ ਹੈ। ਅਗਰ ਉਹ ਵਿਆਪਕ ਹੈ ਤਾਂ ਫਿਰ ਉਸ ਦਾ ਵੇਖਣਾ ਵਿਆਪਕ ਹੈ। ਇਹ ਨਹੀਂ ਕਿ ਗੁਰਦੁਆਰੇ 'ਚ ਵੇਖਦਾ ਤੇ ਮਸਜਿਦ 'ਚ ਨਹੀਂ ਦੇਖਦਾ, ਮਸਜਿਦ 'ਚ ਦੇਖਦਾ ਤੇ ਮੰਦਰ 'ਚ ਨਹੀਂ ਦੇਖਦਾ, ਮੰਦਰ 'ਚ ਦੇਖਦਾ ਤੇ ਬਾਜ਼ਾਰ ਦੇ 'ਚ ਨਹੀਂ ਦੇਖਦਾ, ਜਾਂ ਬਾਜ਼ਾਰ ਦੇ 'ਚ ਦੇਖਦਾ ਤੇ ਘਰ ਬਾਹਰ ਦੇ 'ਚ ਨਹੀਂ ਦੇਖਦਾ। ਵਿਆਪਕ ਹੈ, ਉਸ ਦਾ ਵੇਖਣਾ ਵਿਆਪਕ ਹੈ। ਉਹਦੀ ਨਜ਼ਰਾਂ ਦੇ ਥੱਲੇ ਸਭ ਕੁਝ ਹੈ। ਪੇਖਤ ਸੁਨਤ ਸਦਾ ਹੈ ਸੰਗੇ। ਸਰੀਰ ਮੇਰਾ ਸੀਮਤ ਹੈ, ਤੁਹਾਡਾ ਸੀਮਤ ਹੈ। ਤੁਸੀਂ ਆਪਣੇ ਘਰ ਤੋਂ ਇੱਥੇ ਆਏ ਹੋ, ਤਾਂ ਹੁਣ ਮੈਂ ਅਰਜ਼ ਕਰਾਂ, ਅੱਖਾਂ ਇੱਥੇ ਕੰਮ ਕਰ ਰਹੀਆਂ ਨੇ, ਜਾਂ ਕੋਈ ਮਨੁੱਖ ਇਹ ਤੇ ਨਹੀਂ ਆਖ ਸਕਦਾ ਮੈਂ ਇੱਥੇ ਆ ਗਿਆ, ਮੈਂ ਆਪਣੀ ਅੱਖਾਂ ਘਰ ਛੋੜ ਕੇ ਆ ਗਿਆ, ਆਪਣੇ ਕਮਰੇ ਦੇ ਵਿੱਚ ਰੱਖ ਕੇ ਆ ਗਿਆ। ਮਨੁੱਖ ਜਿੱਥੇ ਹੈ ਉਹਦੀਆਂ ਅੱਖਾਂ ਉੱਥੇ ਨੇ। ਅਗਰ ਈਸ਼ਵਰ ਵਿਆਪਕ ਹੈ ਤਾਂ ਫਿਰ ਉਸ ਦੀਆਂ ਅੱਖਾਂ ਵਿਆਪਕ ਨੇ। ਅਗਰ ਈਸ਼ਵਰ ਵਿਆਪਕ ਹੈ ਤਾਂ ਫਿਰ ਉਸ ਦਾ ਬੋਲ ਵਿਆਪਕ ਹੈ। ਅਗਰ ਈਸ਼ਵਰ ਵਿਆਪਕ ਹੈ ਤਾਂ ਉਸ ਦੀ ਸਰੋਤ ਵਿਆਪਕ ਹੈ, ਉਹਦਾ ਸੁਣਨਾ ਵੀ ਵਿਆਪਕ ਹੈ। ਇਹ ਨਹੀਂ ਕਿ ਇੱਕ ਥਾਂ ਤੇ ਸੁਣਦਾ ਪਿਆ, ਤਾਂ ਫਿਰ ਜਿਸ ਥਾਂ ਤੇ ਸੁਣਦਾ ਪਿਆ ਉੱਥੇ ਹੀ ਹੈ ਰੱਬ, ਬਾਕੀ ਥਾਵਾਂ ਤੇ ਨਹੀਂ ਹੈ। ਫਿਰ ਜਿੱਥੇ ਉਹ ਵੇਖਦਾ ਪਿਆ ਉੱਥੇ ਹੀ ਹੈ, ਬਾਕੀ ਥਾਵਾਂ ਤੇ ਨਹੀਂ ਹੈ। ਜੈਸੇ ਮਨੁੱਖ ਬਾਰੇ ਕਹਿ ਸਕਦੇ ਹਾਂ, ਜਿੱਥੇ ਇਸ ਨੂੰ ਸੁਣਾਈ ਦੇ ਰਿਹਾ ਹੈ ਬਸ ਇਹ ਮਨੁੱਖ ਉੱਥੇ ਹੀ ਹੈ, ਇਸ ਤੋਂ ਇਲਾਵਾ ਹੋਰ ਕਿਧਰੇ ਵੀ ਨਹੀਂ ਹੈ। ਜਿੱਥੇ ਵੇਖਦਾ ਪਿਆ ਬਸ ਉੱਥੇ ਹੀ ਹੈ, ਇਸ ਤੋਂ ਇਲਾਵਾ ਹੋਰ ਕਿਧਰੇ ਵੀ ਨਹੀਂ ਹੈ।
ਗਿਆਨ ਇੰਦਰੇ ਮਨੁੱਖ ਦੇ ਕੋਲ ਬੜੇ ਸੀਮਤ ਨੇ, ਕਿਉਂਕਿ ਮਨੁੱਖ ਆਪ ਸੀਮਤ ਹੈ। ਇਹਦਾ ਗਤ ਕਦ ਬੁੱਤ ਨਾਪਿਆ ਜਾ ਸਕਦਾ, ਇਸ ਦੀ ਸਾਰੀ ਸ਼ਕਤੀ ਨਾਪੀ ਜਾ ਸਕਦੀ ਹੈ। ਵਿਚਾਰਕ ਤੇ ਐਸਾ ਕਹਿੰਦੇ ਨੇ, ਮਨੁੱਖ ਦੀ ਵਿਚਾਰ ਸ਼ਕਤੀ ਨੂੰ ਵੀ ਨਾਪਿਆ ਜਾ ਸਕਦਾ ਹੈ, ਸੋਚ ਸ਼ਕਤੀ ਨੂੰ ਵੀ ਨਾਪਿਆ ਜਾ ਸਕਦਾ ਹੈ, ਕਿਤਨਾ ਕੁ ਸੋਚ ਸਕਦਾ ਹੈ, ਕਿਤਨਾ ਕੁ ਵਿਚਾਰ ਸਕਦਾ ਹੈ, ਇਹਦੇ ਵਿਚਾਰ ਕਿੱਥੇ ਤੱਕ ਜਾ ਸਕਦੇ ਨੇ। ਆਖਿਰ ਮਨੁੱਖ ਥੱਕਦਾ ਹੈ, ਟੁੱਟਦਾ ਹੈ। ਇੱਕ ਸਾਇੰਟਿਸਟ ਵੀ ਖੋਜ ਕਰ ਕਰਕੇ ਥੱਕਦਾ ਹੈ ਤੇ ਥਕਾਵਟ ਇਸ ਗੱਲ ਦਾ ਸਬੂਤ ਹੈ, ਹੁਣ ਮੈਂ ਅੱਗੇ ਕੰਮ ਨਹੀਂ ਕਰ।